ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਸੋਹਣੇ ਸੋਹਣੇ ਸੂਟ ਇਦਾਂ ਹੀ। ਅੱਜ ਵਾਲੇ ਸੂਟ ਨੇ ਜਿਹੜੇ ਆਪਣੇ ਸਾਰੇ ਵਰਕ ਹੋਏ ਹੋਏ ਨੇਗੇ, ਸਾਰੇ ਮਤਲਬ ਪਸ਼ਮੀਨੇ ਦੇ ਉੱਪਰ ਵਰਕ ਹੋਏ ਹੋਏ ਨੇਗੇ। ਕੋਈ ਵੀ ਤੁਸੀਂ ਕਲਰ ਤੇ ਬਣਵਾ ਸਕਦੇ ਹੋਗੇ। ਇਹਦਾ ਘੇਰਾ ਵਰਕ ਹੋਇਆ ਹੋਇਆ ਹੈਗਾ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਹੋਗੇ। ਕੰਮ ਦੀ ਆਪਣੀ ਫੁੱਲ ਪੂਰੀ ਫਿਨਿਸ਼ਿੰਗ ਹੈਗੀ, ਦੇਖੋ। ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਪਸ਼ਮੀਨੇ ਦੇ ਵਿੱਚ। ਇਦਾਂ ਦੀਆਂ ਸੈਂਟਰ ਦੇ ਵਿੱਚ ਬੂਟੀਆਂ ਨੇਗੀਆਂ। ਜੇ ਤੁਸੀਂ ਇਹਦੀ ਬਾਟਮ ਤੇ ਵੀ ਵਰਕ ਕਰਵਾਉਣਾ, ਕਰਵਾ ਸਕਦੇ ਆ। ਇਹਦੀਆਂ ਬਾਜੂ ਨੇਗੀਆਂ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੈ, ਨੀਟ ਐਂਡ ਕਲੀਨ। ਤੇ ਨਾਲ ਰੱਖਿਆ ਗਾ ਆਪਾਂ ਬਰਬਰੀ ਦਾ ਦੁਪੱਟਾ ਮਹਿਰੂਨ ਕਲਰ ਦਾ। ਇਹ ਆਪਾਂ ਦੁਪੱਟਾ ਰੱਖਿਆ ਮਹਿਰੂਨ ਕਲਰ ਦਾ। ਹਜੇ ਲੈਸ ਵਗੈਰਾ ਦੀ ਤੇ ਫਿਨਿਸ਼ਿੰਗ ਹੋਣੀ ਰਹਿੰਦੀ ਹੈਗੀ। ਇਹ ਸਾਰੇ ਆਪਣੇ ਡਿਜ਼ਾਈਨ ਇੰਸਟਾਗ੍ਰਾਮ ਤੇ ਹੁੰਦੇ ਨੇਗੇ। ਇੰਸਟਾਗ੍ਰਾਮ ਦੀ ਆਈਡੀ ਹੈਗੀ Goodlookreepsboutique ਦੇ ਨਾਮ ਤੇ। ਵੱਧ ਤੋਂ ਵੱਧ ਜਾ ਕੇ ਪੇਜ ਨੂੰ ਫੋਲੋ ਕਰੋ ਜੀ। ਨੈਕਸਟ ਵੀ ਸੇਮ ਵਰਕ ਹੋਇਆ ਹੋਇਆ ਸਕਿਨ ਕਲਰ ਦੇ ਉੱਪਰ। ਠੀਕ ਹੈ ਜੀ, ਸੇਮ ਹੀ ਘੇਰਾ ਤੇ ਸੈਂਟਰ ਬਾਜ਼ੂ ਨੇਗੀਆਂ। ਵੈਸੇ ਵੀ ਇਹ ਡਿਜ਼ਾਈਨ ਟ੍ਰੈਂਡਿੰਗ ਦੇ ਵਿੱਚ ਹੈਗਾ। ਇਹਦੇ ਨਾਲ ਆਪਾਂ ਰੱਖਿਆ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ। ਤੁਸੀਂ ਇਹਨੂੰ ਕੋਈ ਵੀ ਕਲਰ ਤੇ ਬਣਵਾ ਸਕਦੇ ਹੋ। ਜੇ ਸੇਮ ਕਲਰ ਤੇ ਰੈਡੀ ਕਰਵਾਉਣਾ, ਸੇਮ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਬਰਬਰੀ ਦਾ ਆਪਾਂ ਦੁਪੱਟਾ ਲਗਾਇਆ ਨਾਲ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਨੈਕਸਟ ਸੂਟ ਹੈਗਾ ਗਾ ਜੀ ਆਪਣਾ ਕਟਰਾਈ ਦੇ ਉੱਪਰ। ਬਹੁਤ ਹੀ ਸੋਹਣਾ ਕਲਰ ਹੈਗਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈਗਾ। ਇਹਦਾ ਸਾਰਾ ਸੈਂਟਰ ਵਰਕ ਹੋਇਆ ਹੋਇਆ ਹੈਗਾ। ਇਹ ਸਾਰਾ ਸੈਂਟਰ ਦੇ ਵਿੱਚ ਆਊਗਾ ਤੇ ਉੱਪਰ ਨੈਕ ਹੋਊਗਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਤੇ ਇਹਦੀਆਂ ਬਾਜੂ ਵਰਕ ਹੋਈਆਂ ਹੋਈਆਂ ਨੇ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਵਾ ਸਕਦੇ ਹੋ ਕਟਰਾਈ ਦੇ ਉੱਪਰ।
ਤੁਹਾਨੂੰ ਇਹ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਾਂ ਨੂੰ order ਦੇ ਸਕਦੇ ਹੋਗੇ। Order ਲਈ ਆਪਾਂ ਨੂੰ ਘੱਟੋ ਘੱਟ 15-20 ਦਿਨਾਂ ਦਾ ਟਾਈਮ ਚਾਹੀਦਾ। ਇਹਦੇ ਨਾਲ ਆਪਾਂ ਰੱਖਿਆ ਬਰਬਰੀ ਦਾ ਦੁਪੱਟਾ, ਸੈਂਟਰ ਦੇ ਵਿੱਚ ਰੱਖਿਆ ਆਪਾਂ ਬੇਸ ਨਾਲ ਦਾ ਸੂਟ ਦੇ, ਤੇ ਸਾਈਡਾਂ ਆਪਾਂ ਰੱਖੀਆਂ ਨੇ ਟਾਈ ਐਂਡ ਡਾਈ। ਜਿਹੜੇ ਆਪਣੇ ਟਾਈ ਐਂਡ ਡਾਈ ਦੁਪੱਟੇ ਹੁੰਦੇ ਨੇ, ਸਾਰੇ ਆਪਾਂ ਅਲੱਗ-ਅਲੱਗ ਡਿਜ਼ਾਈਨ ਤੇ ਰੈਡੀ ਕਰਵਾਉਂਦੇ ਆਂਗੇ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਤੇ ਬਹੁਤ ਹੀ ਜ਼ਿਆਦਾ ਸੋਹਣਾ ਰੰਗ ਹੈ ਸੂਟ ਦਾ, ਤੇ ਡਿਜ਼ਾਈਨ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਤੇ ਇਹ ਆਪਣੇ ਕੋਲੇ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਪਿਆ ਹੈਗਾ, ਕ੍ਰਸ਼ ਦੇ ਉੱਪਰ ਬਣਿਆ ਹੋਇਆ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਜੇ ਕੋਈ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ, ਵਰਕ ਵਗੈਰਾ ਬਹੁਤ ਜ਼ਿਆਦਾ ਸੋਹਣਾ ਹੋਇਆ ਹੈ, ਜਿੱਦਾਂ ਮੈਰਿਜ ਫੰਕਸ਼ਨ ਤੇ ਤੁਸੀਂ ਵੇਅਰ ਕਰਨਾ ਤਾਂ ਕਰ ਸਕਦੇ ਹੋ। ਇਹ ਇਹਦੀਆਂ ਬਾਜੂ ਵਰਕ ਹੋਈਆਂ ਹੋਈਆਂ ਨੇ। ਇਹ ਸਾਰਾ ਹੈਂਡ ਨਾਲ ਕੰਮ ਹੋਇਆ ਹੋਇਆ, ਹੱਥ ਦਾ ਕੰਮ ਹੋਇਆ ਹੋਇਆ ਹੈਗਾ। ਕੋਈ ਵੀ ਵਿਆਹ ਸ਼ਾਦੀਆਂ ਦੇ order ਨੇਗੇ ਤਾਂ ਤੁਸੀਂ ਆਪਾਂ ਨੂੰ 1 ਮਹੀਨਾ ਜਾਂ 1.5 ਮਹੀਨੇ ਦਾ ਟਾਈਮ ਦਿਓ, ਉਹ ਤੋਂ ਪਹਿਲਾਂ ਆਪਣਾ order final ਕਰੋ ਤੇ ਤਾਂ ਕਿ ਤੁਹਾਨੂੰ ਕੰਮ ਟਾਈਮ ਤੇ ਮਿਲ ਸਕੇ। ਤਾਂ 1 ਜਾਂ 1.5 ਮਹੀਨੇ ਦਾ ਆਪਾਂ ਨੂੰ ਟਾਈਮ ਚਾਹੀਦਾ ਹੁੰਦਾ ਹੈਗਾ। ਵਿਆਹ ਸ਼ਾਦੀਆਂ ਦੇ order ਨੇਗੇ ਤਾਂ ਤੁਸੀਂ ਆਪਾਂ ਨੂੰ ਦੇ ਸਕਦੇ ਹੋਗੇ। ਕੰਮ ਜਿੰਨਾ ਸੋਹਣਾ ਤੁਹਾਨੂੰ ਦਿਖਾਇਆ ਜਾ ਰਿਹਾ ਹੈਗਾ, ਇਦੋਂ ਵੀ ਜ਼ਿਆਦਾ ਸੋਹਣਾ ਤੁਹਾਡੇ ਕੋਲੇ ਬਣ ਕੇ ਆਊਗਾ, ਕਿਉਂਕਿ ਵੀਡੀਓ ਤੇ ਸਾਹਮਣੇ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈਗਾ। ਨੈਕਸਟ ਸੂਟ ਹੈਗਾ ਆਪਣਾ, ਇਹ ਨਿਊ ਪਸ਼ਮੀਨਾ ਸਟੱਫ ਆਇਆ ਹੈਗਾ। ਅਤੇ ਦੇਖੋ, ਇਹਦਾ ਘੇਰਾ ਵਰਕ ਹੋਇਆ ਹੋਇਆ ਹੈਗਾ ਤੇ ਬੂਟੀਆਂ ਨੇਗੀਆਂ ਤੇ ਉੱਪਰ ਨੈਕ ਬਣ ਜੂਗਾ। ਇਹਦੀਆਂ ਬਾਜੂ ਨੇਗੀਆਂ। ਦੁਪੱਟਾ ਆਪਾਂ ਇਹਦੇ ਨਾਲ ਰੱਖਿਆ ਹੈਗਾ ਬਰਬਰੀ ਦਾ, ਬੇਸ ਨਾਲ ਦਾ ਹੀ ਦੁਪੱਟਾ ਰੱਖਿਆ ਹੈਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ 8557905009 ਤੇ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ order ਦੇ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।